ਅੱਜ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੂੰ ਲੈ ਕੇ ਇਲੈਕਸ਼ਨ ਹੋਈ ਆ, ਜਿਸ ਨੂੰ ਲੈ ਕੇ ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਵੀ ਕਈ ਪਿੰਡਾਂ ਵਿੱਚ ਵੇਖਣ ਨੂੰ ਮਿਲਿਆ। ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜੇ ਜੋਨ ਦੁਸਾਂਝ ਕਲਾਂ ਦੀ ਗੱਲ ਕੀਤੀ ਜਾਵੇ, ਜਿੱਥੋਂ ਅਕਾਲੀ ਦਲ ਵੱਲੋਂ ਬਲਬੀਰ ਕੌਰ ਇਲੈਕਸ਼ਨ ਲੜ ਰਹੇ ਆ, ਤੇ ਮੇਰੇ ਨਾਲ ਨੇ ਬਲਬੀਰ ਕੌਰ ਜੀ। ਬਲਬੀਰ ਕੌਰ ਜੀ, ਆਹ ਤੁਹਾਡਾ ਜਿਹੜਾ ਇਲੈਕਸ਼ਨ ਹੋ ਚੁੱਕੀ ਹੈ, ਵੋਟਾਂ ਪੈ ਚੁੱਕੀਆਂ, ਤੇ ਕਿਸ ਤਰ੍ਹਾਂ ਦਾ ਜਿਹੜਾ ਨਤੀਜਾ ਤੁਹਾਨੂੰ ਲੱਗਦਾ ਵੀ ਸਤਾਰਾਂ ਦਸੰਬਰ ਨੂੰ ਵੇਖਣ ਨੂੰ ਮਿਲੇਗਾ?
ਜੀ, ਸਾਨੂੰ ਬੈਸਟ ਨਤੀਜਾ ਆਊਗਾ, ਸੌ ਪਰਸੈਂਟ ਆਊਗਾ ਨਤੀਜਾ।
ਅੱਛਾ।
ਹਾਂਜੀ, ਸਾਨੂੰ ਬਹੁਤ ਵਿਸ਼ਵਾਸ ਹੈ।
ਹੂੰ।
ਹਾਂਜੀ।
ਪੂਰੇ ਕੌਨਫੀਡੈਂਸ ਹੈ ਤੁਸੀਂ?
ਹਾਂਜੀ ਹਾਂਜੀ।
ਕੋਈ ਮ- ਮਨ ਵਿੱਚ ਇਹ ਤਾਂ ਨਹੀਂ ਹੈਗਾ ਕੋਈ ਘੱਟ ਗਈਆਂ ਵੋਟਾਂ, ਘੱਟ ਜਾਣਗੀਆਂ?
ਨਹੀਂ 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 ਨਹੀਂ, ਇਦਾਂ ਦਾ ਨਹੀਂ ਹੈਗਾ ਸਾਨੂੰ।
ਅੱਛਾ, ਪੂਰਾ ਯਕੀਨ ਹੈ ਤੁਹਾਨੂੰ ਵੀ?
ਹਾਂਜੀ, ਬਸ ਸਾਨੂੰ ਪੂਰਾ ਯਕੀਨ ਹੈ, ਸੌ ਪਰਸੈਂਟ।
ਆਪਣੇ ਵੋਟਰਾਂ ਤੇ ਪੂਰਾ ਵਿਸ਼ਵਾਸ ਆ ਵੀ ਉਹਨਾਂ ਨੇ ਸਾਰੀ ਵੋਟ ਤੁਹਾਨੂੰ ਪਾਈ ਆ?
ਪੂਰਾ ਵਿਸ਼ਵਾਸ ਹੈ। ਹਾਂਜੀ। ਹਾਂਜੀ।
ਠੀਕ ਹੈ। ਤੇ ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਵੱਲੋਂ ਤੁਸੀਂ ਕੈਂਡੀਡੇਟ ਸੀ, ਤੇ ਅਹ, ਅਕਾਲੀ ਦਲ ਵੱਲੋਂ, ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਸਾਥ ਮਿਲਿਆ?
ਹਾਂਜੀ। ਹੂੰ। ਸਾਨੂੰ ਬਹੁਤ ਸਹਿਯੋਗ ਮਿਲਿਆ ਬਲਦੇਵ ਸਿੰਘ ਖਹਿਰਾ ਹੁਣਾਂ ਦਾ, ਸਾਬਕਾ ਐਮਐਲਏ।
ਹੂੰ। ਹਾਂਜੀ।
ਹਾਂਜੀ, ਸਾਨੂੰ ਬਹੁਤ ਉਹਨਾਂ ਦੀ ਸਪੋਰਟ ਹੋਈ ਹੈ।
ਹੂੰ।
ਹਾਂਜੀ, ਉਹਨਾਂ ਨੇ ਸਾਡੇ ਨਾਲ ਪਿੰਡ ਪਿੰਡ ਜਾ ਕੇ ਸਾਰਾ ਪ੍ਰਚਾਰ ਕਰਾਇਆ, ਸਾਡੇ ਨਾਲ ਹੀ ਰਹੇ।
ਹੁਣ ਹੂੰ। ਹੂੰ।
ਹਾਂਜੀ।
ਓਕੇ।
ਹਾਂਜੀ।
ਪੂਰਾ ਸਹਿਯੋਗ ਦਿੱਤਾ ਉਹਨਾਂ ਨੇ?
ਪੂਰਾ ਉਹਨੇ ਸਹਿਯੋਗ ਦਿੱਤਾ। ਆਪਾਂ ਪਿੰਡ ਪਿੰਡ ਮੀਟਿੰਗਾਂ ਕੀਤੀਆਂ ਜਾ ਕੇ, ਬਹੁਤ ਸਹਿਯੋਗ ਉੱਥੋਂ ਵੀ ਮਿਲਿਆ। ਹਾਂਜੀ।
ਮੀਟਿੰਗਾਂ ਵਿੱਚ ਕਿਸ ਕਿਸ ਤਰ੍ਹਾਂ ਕੁਰਸੀਆਂ ਖਾਲੀ ਹੁੰਦੀਆਂ ਸੀ ਕਿ ਭਰੀਆਂ ਹੁੰਦੀਆਂ ਸੀ?
ਨਹੀਂ ਨਹੀਂ ਜੀ, ਖੜੇ ਹੁੰਦੇ ਸੀ ਲੋਕੀ।
ਅੱਛਾ, ਰਸ਼ ਹੁੰਦਾ ਸੀ ਪੂਰਾ?
ਹਾਂਜੀ, ਬਹੁਤ ਰਸ਼ ਹੁੰਦਾ ਸੀ। ਹਾਂਜੀ।
ਹੂੰ। ਲੋਕਾਂ ਦਾ ਉਹਨਾਂ ਮੀਟਿੰਗਾਂ ਵਿੱਚ ਕੀ ਕਹਿਣਾ ਸੀਗਾ ਵੀ ਲੋਕਾਂ ਦਾ ਵੋਟ ਪਾਉਣ ਨੂੰ ਕੀ ਸੀਗਾ ਉਹਨਾਂ ਦਾ ਟ੍ਰੈਂਡ?
ਕਹਿੰਦੇ ਵੋਟ ਪਾਉਣੀ ਤਾਂ ਅਕਾਲੀ ਦਲ ਨੂੰ ਹੀ ਪਾਉਣੀ ਆ। ਹਾਂਜੀ।
ਅੱਛਾ, ਪਰ ਜ਼ਿਲ੍ਹਾ
ਕਹਿੰਦੇ ਹੁਣ ਦੇਖ ਲਈਆਂ ਸਾਰੀਆਂ ਪਾਰਟੀਆਂ, ਪਰ ਵੋਟ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣੀ
ਹੂੰ। ਅਕਾਲੀ ਦਲ ਨੂੰ। ਅੱਛਾ।
ਕਿ ਇਹ ਸੇਵਾ ਕਰਨ ਦਾ ਸਾਨੂੰ ਮੌਕਾ ਮਿਲੂਗਾ।
ਤੁਸੀਂ ਮੁਕਾਬਲਾ ਕਿਹਦੇ ਨਾਲ ਮੰਨ ਰਹੇ ਆ?
ਮੁਕਾਬਲਾ ਵਾਲੇ ਆਲੇ ਤਾਂ ਪਾਰਟੀਆਂ ਹੈਗੀਆਂ ਸਾਰੀਆਂ।
ਹੂੰ।
ਮੁਕਾਬਲਾ ਹੁਣ ਜਦੋਂ ਪਾਰਟੀਆਂ ਖੜੀਆਂ, ਉਹਨਾਂ ਨਾਲ ਮੁਕਾਬਲਾ ਹੀ ਹੁੰਦਾ।
ਹੂੰ।
ਹਾਂਜੀ।
ਜਿਹੜੇ ਵੋਟਰਾਂ ਨੇ ਤੁਹਾਨੂੰ ਵੋਟ ਪਾਈ ਆ, ਉਹਨਾਂ ਦਾ ਕੀ ਧੰਨਵਾਦ ਕਰੂੰਗੇ?
ਅਸੀਂ ਜਿਨ੍ਹਾਂ ਨੇ ਸਾਨੂੰ ਵੋਟ ਪਾਈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਸਾਨੂੰ ਉਹ ਬਸ ਇਹ ਹੈ, ਹੁਣ ਸਾਡੀ ਕਿਸਮਤ ਆ ਹੁਣ ਫਲ ਹੋ ਗਈ।
ਹੂੰ। ਇਹ ਤੁਹਾਡੀ ਪਹਿਲੀ ਇਲੈਕਸ਼ਨ ਸੀਗੀ?
ਹਾਂਜੀ, ਨਹੀਂ, ਉਹ ਤਾਂ ਪਹਿਲਾਂ ਵੀ ਅਸੀਂ ਲੜੇ ਸੀਗੇ।
ਪਹਿਲਾਂ ਕੀ ਇਲੈ- ਕਿਹੜੀ ਇਲੈਕਸ਼ਨ?
ਆਪਾਂ ਖੜੇ ਸੀ ਪੈਂਚੀ ਤੇ।
ਅੱਛਾ ਅੱਛਾ।
ਹਾਂਜੀ।
ਤੁਸੀਂ ਆਪ ਖੜੇ ਸੀ?
ਹਾਂਜੀ, ਆਪ ਖੜੇ ਸੀ।
ਓਕੇ।
ਕੁਛ ਵੋਟਾਂ ਤੋਂ ਫਿਰ ਰਹਿ ਗਏ ਸੀਗੇ ਅਸੀਂ।
ਹੂੰ।
ਹਾਂਜੀ।
ਕਿਸ ਤਰ੍ਹਾਂ ਦਾ ਤਜਰਬਾ ਰਿਹਾ ਇਲੈਕਸ਼ਨ ਦੌਰਾਨ? ਹੁਣ ਇਹ ਪੰਚੀ ਦਾ ਤੁਹਾਡਾ ਇੱਕ ਪਿੰਡ ਦਾ ਹੁੰਦਾ ਸੀ ਇਲੈਕਸ਼ਨ, ਹੁਣ ਤੁਹਾਡੀ ਸੈਂਤੀ ਪਿੰਡਾਂ ਦੀ ਇਲੈਕਸ਼ਨ ਸੀ।
ਹਾਂਜੀ ਹਾਂਜੀ। ਇਹ ਮੇਰੀ ਸੈਂਤੀ ਪਿੰਡਾਂ ਦੀ ਇਲੈਕਸ਼ਨ ਸੀ।
ਹੂੰ।
ਹਾਂਜੀ।
ਕਿਸ ਤਰ੍ਹਾਂ ਦਾ ਤਜਰਬਾ ਰਿਹਾ ਤੁਹਾਡਾ?
ਨਹੀਂ, ਬਹੁਤ ਵਧੀਆ ਰਿਹਾ, ਬੈਸਟ ਆ, ਸਾਰੇ ਕਹਿੰਦੇ ਆ ਵੀ ਬੈਸਟ ਆ ਤੁਹਾਡਾ।
ਹੂੰ। ਹੂੰ।
ਹਾਂਜੀ।
ਅ-
ਬਾਕੀ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ।
ਬਾਕੀ ਹੁਣ ਰਿਜ਼ਲਟ ਆਉਣਾ ਸਤਾਰਾਂ ਤਰੀਕ ਨੂੰ, ਉਸ ਤੋਂ ਬਾਅਦ ਫਿਰ ਹੁਣ ਆਪਾਂ ਨੂੰ।
ਹੂੰ। ਇਲੈਕਸ਼ਨ ਸ਼ਾਂਤੀਪੂਰਵਕ ਰਹੀ ਇੱਥੇ?
ਹਾਂਜੀ ਹਾਂਜੀ, ਇਹ ਸ਼ਾਂਤੀਪੂਰਵਕ ਰਹੀ ਹੈ।
ਹੂੰ ਹੂੰ।
ਹਾਂ, ਜਦ ਕਾਗਜ਼ ਪੱਤਰ ਭਰੇ ਸੀ ਨਾ, ਉਸ ਟਾਈਮ ਵੀ ਫਿਲੌਰ ਤੇ ਆਪਣੇ ਜਲੰਧਰ ਬਹੁਤ ਸ਼ਾਂਤੀਪੂਰਵਕ ਹੋਇਆ।
ਹੂੰ।
ਇਹ ਹੁਣ ਚੋਣ ਹੋਈ ਆ ਨਾ, ਇਹ ਵੀ ਸ਼ਾਂਤੀਪੂਰਵਕ ਹੋਈ ਆ। ਕੋਈ ਇਦਾਂ ਦਾ ਨਹੀਂ ਹੋਇਆ ਸਾਡੇ ਪਿੰਡ 'ਚ।
ਅੱਛਾ ਜੀ।
ਹਾਂਜੀ, ਬਾਕੀ ਪਿੰਡਾਂ 'ਚ ਵੀ ਸਾਰਾ ਠੀਕ ਰਿਹਾ।
ਓਕੇ।
ਹਾਂਜੀ।
ਇਹਦਾ ਮੰਨਣਾ ਬਲਬੀਰ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਸਤਾਰਾਂ ਦਸੰਬਰ ਨੂੰ ਜਿਹੜਾ ਰਿਜ਼ਲਟ ਆਊਗਾ, ਉਹ ਇਹਨਾਂ ਦਾ ਮੰਨਣਾ ਕਿ ਇਹਨਾਂ ਦੇ ਹੱਕ ਵਿੱਚ ਆਊਗਾ। ਹੁਣ ਵੇਖਣਾ ਇਹ ਹੋਵੇਗਾ ਸਤਾਰਾਂ ਦਸੰਬਰ ਨੂੰ ਜਦੋਂ ਫਿਲੌਰ ਦੇ ਵਿੱਚ ਕਮਿਊਨਿਟੀ ਹਾਲ ਵਿੱਚ ਨਤੀਜੇ ਨਤੀਜੇ ਘੋਸ਼ਿਤ ਹੋਣੇ ਆ ਤਾਂ ਕਿਸ ਤਰ੍ਹਾਂ ਦਾ ਰਿਜ਼ਲਟ ਆਏਗਾ ਜ਼ਿਲ੍ਹਾ ਪ੍ਰੀਸ਼ਦ ਜੋਨ ਦੁਸਾਂਝ ਕਲਾਂ ਦਾ। Chetna Channel ਲਈ ਪ੍ਰਦੀਪ ਰਾਜ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।